ਸ਼ਮਸ਼ੂਦੀਨ ਚੌਧਰੀ ਦਾ ਅ, ਕੰਮ ਕੀ ਹੈ ਔਰ ਕੀ ਪਿਛਲੇ ਦਿਨਾਂ 'ਚ ਕੋਈ ਪ੍ਰਾਪਰਟੀ ਵਧੀ ਹੈ ਦਸ ਬਾਰਾਂ ਸਾਲਾਂ ਦੇ ਵਿੱਚ, ਜਾਂ ਤੁਹਾਨੂੰ ਕਿਉਂ ਲੱਗਾ ਕਿ ਸ਼ਮਸ਼ੂਦੀਨ ਚੌਧਰੀ ਦੇ ਅ, ਜਾਂਚ ਹੋਣੀ ਚਾਹੀਦੀ ਹੈ?
ਸਰ, ਸ਼ਮਸ਼ੂਦੀਨ ਚੌਧਰੀ ਬਹੁਤ ਨੀਚੇ ਤੋਂ ਲੈ ਕੇ ਉੱਠੇ ਹੋਏ ਲੋਕ ਨੇ। ਚਲੋ ਅੱਛੀ ਗੱਲ ਹੈ, ਲੋਕ ਉੱਠਦੇ ਨੇ, ਵਧੀਆ ਤਰੱਕੀ ਕਰਦੇ ਨੇ। ਔਰ ਹੁਣ ਤਾਂ ਇਹਦਾ ਜਿਹੜਾ ਇੰਡਸਟਰੀ ਲਾਈ ਸੀ ਭਰਾਵਾਂ ਨਾਲ, ਉਹਨਾਂ ਨੇ ਵੀ ਇਹਨੂੰ ਕੱਢਤਾ ਸੀਗਾ। ਉਹਦਾ ਵੀ ਸਮਝੌਤਾ ਮੈਂ ਕਰਾਇਆ ਸੀਗਾ, ਮੇਰੇ ਦੋਸਤਾਂ ਨੇ ਕਰਾਇਆ ਸੀ, ਅਸੀਂ ਵਿੱਚ ਹੀ ਸੀਗੇ। ਉਹ ਵੀ ਵੱਖ ਹੋ ਗਿਆ ਸੀ। ਇਹਦੇ ਕੋਲ ਕੁਝ ਨਹੀਂ ਸੀਗਾ, ਲੇਕਿਨ ਹੁਣ ਤਾਂ ਇਹਦੇ ਕੋਲ ਬਹੁਤ ਕੁਝ ਹੈ ਔਰ ਬਹੁਤ ਕੁਝ ਦਾ ਪਤਾ ਇਹੀ ਦੱਸ ਸਕਦਾ ਵੀ ਮੇਰੇ ਕੋਲ ਕੀ ਕੀ ਹੈ। ਸ਼ਹਿਰ 'ਚ ਤਾਂ ਚਰਚਾ ਬਹੁਤ ਹੈ ਕਿ ਇਹਦੇ ਕੋਲ ਕਿੰਨਾ ਕੁਝ ਹੈਗਾ। ਇਹਨੇ ਕਈ ਕੰਪਨੀਆਂ ਬਣਾ ਲੀਆਂ, ਆਪਣੇ ਪਾਰਟਨਰ ਬਣਾ ਕੇ ਉਹਦੇ ਤੇ ਕੰਮ ਕਰ ਰਿਹਾ ਹੈਗਾ। ਕੋਈ ਫਾਈਨੈਂਸ ਐਗਰੋ ਬਣਾ ਲਈ, ਕੋਈ ਕੁਝ ਬਣਾ ਲਿਆ, ਕੋਈ ਕਈ ਤਰ੍ਹਾਂ ਦੀਆਂ ਕੰਪਨੀਆਂ ਬਣਾ ਕੇ ਆਪਣੇ ਪਾਰਟਨਰ ਰੱਖ ਕੇ ਉਹਦੇ ਵਿੱਚ ਇਨਵੈਸਟਮੈਂਟ ਕਰ ਰਿਹਾ ਹੈਗਾ। ਕਿਸੇ 'ਚ ਆਪ ਡਾਇਰੈਕਟਰ ਹੈਗਾ, ਕਿਸੇ 'ਚ ਇਹਦੀ ਘਰਵਾਲੀ ਹੈਗੀ, ਕਿਸੇ 'ਚ ਇਹਦੇ ਦੋਸਤ ਹੈਗੇ, ਉਹ ਹੈਗੀਆਂ ਨੇ, ਉਹਦੇ ਵਿੱਚ ਚਲਾ ਰਿਹਾ ਕੰਮ ਕਾਰ।
ਤੁਸੀਂ ਕਹਿ ਰਹੇ ਹੋ ਭੁੱਲਰ ਕੇਸ ਦੇ ਵਿੱਚ ਪੂਰੀ ਜਾਂਚ ਦਾ ਦਾਇਰਾ ਅੱਗੇ ਵਧੇ, ਦੀ ਪ੍ਰਾਪਰਟੀ ਔਰ ਉਹ ਸਾਰਾ ਦੇਖਣਾ।
ਦਾਇਰਾ ਅੱਗੇ ਵਧਣਾ ਚਾਹੀਦਾ ਹੈ। ਹਾਂ, ਸਾਰਾ ਕੁਝ ਹੋਣਾ ਚਾਹੀਦਾ, ਪ੍ਰਾਪਰਟੀ ਦੀ ਜਾਂਚ ਵੀ ਹੋਣੀ ਚਾਹੀਦੀ ਹੈ। ਇੱਕ ਇੱਥੇ ਤੁਹਾਡੇ ਖ- ਮੋਹਾਲੀ ਦੇ ਅ, ਪੰਚਕੂਲੇ ਦੇ ਵਿੱਚ ਵੀ ਇਹਦੇ ਕੋਲ ਕੋਠੀ ਹੈਗੀ ਆ ਬਹੁਤ ਤਕੜੀ। ਅਸਰ ਅਮੀਰ ਲੋਕ ਹੀ ਖਰੀਦ ਸਕਦੇ ਨੇ ਇਦਾਂ ਦੀਆਂ ਚੀਜ਼ਾਂ। ਔਰ ਮਲੇਰਕੋਟਲੇ ਅ, ਦੋ ਤਿੰਨ ਜਗ੍ਹਾ ਨੇ ਕੋਠੀਆਂ ਲੈ ਕੇ ਵੇਚੀਆਂ ਨੇ। ਹੋਰ ਬਹੁਤ ਕੁਝ ਹੈ, ਤਾਂ ਮਾਮੂਲੀ ਗੱਲਾਂ ਨੇ। ਜਦੋਂ ਜਾਂਚ ਆਏ ਹੋਏਗੀ, ਤੁਹਾਡੇ ਸਾਹਮਣੇ ਬਹੁਤ ਕੁਝ ਆਏਗਾ।
ਲੇਕਿਨ ਜਿਹੜਾ ਕਹਿੰਦੇ ਕਰੀਬੀ ਹੁੰਦਾ ਨਾ, ਉਹੀ ਭੇਤੀ ਹੁੰਦਾ ਹੈ। ਤੁਸੀਂ ਸਭ ਤੋਂ ਵੱਧ ਕਰੀਬੀ ਸੀਗੇ ਸ਼ਮਸ਼ੂਦੀਨ ਚੌਧਰੀ, ਤੁਹਾਡੀ ਕਿਉਂ ਵਿਗੜੀ ਸ਼ਮਸ਼ੂਦੀਨ ਚੌਧਰੀ?
ਸਰ, ਨਹੀਂ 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 ਨਹੀਂ, ਨਹੀਂ, ਮੇਰੀ ਕੋਈ ਵਿਗੜੀ ਨਹੀਂ ਹੈ। ਮੈਂ ਇਹਦੇ ਜ਼ਾਤੀ ਖਿਲਾਫ ਨਹੀਂ ਹਾਂ। ਇੱਕ ਗੱਲ ਮੈਂ ਤੁਹਾਨੂੰ ਇੱਥੇ ਕਲੀਅਰ ਕਰ ਦਿਆਂ, ਮੈਂ ਇਹਦੇ ਜ਼ਾਤੀ ਖਿਲਾਫ ਨਹੀਂ ਹਾਂ, ਲੇਕਿਨ ਇਹਦੀ ਡਰਾਮੇਬਾਜ਼ੀ ਔਰ ਇਹਦੇ ਝੂਠ ਦੇ ਖਿਲਾਫ ਹਾਂ। ਡਰਾਮੇਬਾਜ਼ੀ ਔਰ ਝੂਠ ਦੇ ਖਿਲਾਫ ਹਾਂ। ਜਿਹੜੀ ਇਹ ਡਰਾਮੇਬਾਜ਼ੀ ਹੁਣ ਕਰਨ ਲੱਗਿਆ ਹੋਇਆ, ਆਪਣੇ ਆਪ ਨੂੰ ਹੀਰੋ ਬਣਾਉਣ ਲੱਗਿਆ ਹੋਇਆ। ਇਹਦੀ ਸ਼ੁਰੂ ਤੋਂ ਖਾਹਿਸ਼ ਇਹ ਰਹੀ ਹੈ ਕਿ ਕਿਸੇ ਨਾ ਕਿਸੇ ਢੰਗ ਨਾਲ ਪੈਸਾ ਤਾਂ ਹੁਣ ਇਕੱਠਾ ਕਰ ਲਿਆ, ਕਿਸੇ ਨਾ ਕਿਸੇ ਢੰਗ ਨਾਲ ਮੈਂ ਹੀਰੋ ਬਣ ਕੇ ਕੋਈ ਐਮਐਲਏ ਵਗੈਰਾ ਦਾ ਇਲੈਕਸ਼ਨ ਲੜਨਾ ਔਰ ਲੀਡਰ ਬਣਨਾ।